ਤੇ ਸਾਰੇ ਸੀਨੀਅਰ ਲੀਡਰ ਸਾਹਿਬਾਨ, ਸਾਡੇ ਉਚੇਚੇ ਤੌਰ ਤੇ ਸਾਡੇ ਕੇਂਦਰ 'ਚ ਮੰਤਰੀ ਆਦਰਨੀਯ ਸੋਮ ਪ੍ਰਕਾਸ਼ ਜੀ, ਸਾਡੇ ਫਾਰਮਰ ਇੱਥੇ ਬੀਜੇਪੀ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਸਾਡੇ ਐਮਐਲਏ ਜੰਗੀ ਲਾਲ ਮਹਾਜਨ ਜੀ, ਗਰੇਵਾਲ ਸਾਹਿਬ, ਸਾਂਪਲਾ ਸਾਹਿਬ ਤੇ ਸਾਡੇ ਹੋਰ ਸੀਨੀਅਰ ਆਗੂ ਸਾਹਿਬਾਨ, ਅੱਜ ਸਾਰੇ ਪੰਜਾਬ ਚੋਣ ਕਮਿਸ਼ਨ ਦੇ ਰਾਹੀਂ ਦੇਸ਼ ਦੇ ਚੀਫ ਇਲੈਕਸ਼ਨ ਕਮਿਸ਼ਨ ਤਾਈਂ ਅਸੀਂ ਆਪਣੀ ਇੱਕ ਬੇਨਤੀ ਭੇਜੀ ਹੈ, ਕਿਉਂਕਿ ਜਿਸ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੁੱਖ ਮੰਤਰੀ
ਫੜਾ ਦਿਓ ਕਿਸੇ ਨੂੰ।
ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਗਿਰਫਤ 'ਚ ਹੈ ਤੇ ਉਹਨਾਂ ਨੂੰ 6 ਦਿਨ ਦਾ ਰਿਮਾਂਡ ਮਿਲਿਆ ਹੈ, ਉਹੀ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ। ਆ ਕੋਈ ਸਿਰਫ ਸੁਨੀਲ ਜਾਖੜ ਦੀ ਜ਼ਬਾਨੀ ਨਹੀਂ, ਇਹਦੇ ਪੁਖਤਾ ਸਬੂਤ ਹੈ, ਕਿਉਂਕਿ ਐਨਫੋਰਸਮੈਂਟ ਡਾਇਰੈਕਟੋਰੇਟ ਕੋਲ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਇਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ, ਜਿਹਦੇ ਤਹਿਤ 30 ਮਈ 2022 ਨੂੰ
ਮਾਈਕ ਆਈਡੀ ਆ ਰਹੀ ਹੈ?
ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਨਿਸਟਰ ਮਨੀਸ਼ ਸਿਸੋਦੀਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਤੇ ਜਿਹੜੇ ਫਾਈਨਾਂਸ ਮਿਨਿਸਟਰ ਵੀ ਹੈ ਦਲਜੀਤ ਚੀਮਾ ਜੀ, ਉਹ ਚੀਮਾ ਸਾਹਿਬ ਉੱਥੇ ਮੌਜੂਦ ਸੀਗੇ। ਹਰਪਾਲ ਚੀਮਾ ਜੀ, ਸੌਰੀ, ਹਰਪਾਲ ਚੀਮਾ ਜੀ ਉੱਥੇ ਮੌਜੂਦ ਸੀਗੇ। ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਢਾ ਜੀ, ਮੈਂਬਰ ਆਫ ਪਾਰਲੀਮੈਂਟ, ਉਦੋਂ ਤਾਂ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਵੀ
ਮਾਈਕ ਪਕੜ ਲਿਓ।
ਉਹ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਚਾਹੇ ਕੈਪ ਸਿਨਹਾ ਜੀ ਸੀਗੇ, ਚਾਹੇ ਵਰੁਣ ਰੂਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ, ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਐ, ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ ਤੇ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ, ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ। ਸੁਨੀਲ ਜਾਖੜ ਜਾਂ ਬੀਜੇਪੀ ਐਵੇਂ ਕਿਸੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਇਹ ਗੱਲ ਨਹੀਂ ਕਹਿ ਰਹੀ। ਜਿਹੜਾ ਮੈਂ ਗੱਲ ਕਰ ਰਿਹਾ, ਪੁਖਤਾ ਸਬੂਤਾਂ ਦੇ ਆਧਾਰ ਤੇ, and I say it with full responsibility.
ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨਾਂ ਤੇ ਲਾ ਰਿਹਾ, ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ, ਐਵੇਂ ਨਹੀਂ ਰਾਘਵ ਚੱਢਾ ਜੀ ਚਾਹੇ ਉੱਥੇ ਛੁੱਟੀਆਂ ਮਨਾ ਰਹੇ ਲੰਡਨ ਦੇ ਅੰਦਰ, ਉਹਨਾਂ ਨੂੰ ਘੜੀਸ ਲਿਆ। ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਢੱਲ, ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘੁਟਾਲੇ ਦੇ ਅੰਦਰ ਪਿਛਲੇ ਸਿਸੋਦੀਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ। ਆ ਜਿਹੜੇ ਮਿਸਟਰ ਢੱਲ ਹੈ, ਇਹ ਉਸ ਕੰਪਨੀ ਦੇ ਮਾਲਕ ਹੈ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨੁਮਾਇੰਦਗੀ ਉੱਥੇ ਕਰ ਰਹੀ ਹੈ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਹੈ। ਉਸੇ ਮਿਸਟਰ ਢੱਲ ਦੀ ਜਿਹੜੀ ਕੰਪਨੀ ਹੈ, ਉਹ ਕੰਪਨੀ
ਮਾਈਕ ਨੀਚੇ ਕਰਦਾ, ਫੇਸ ਤਾਂ ਦਿਖਦਾ ਨਹੀਂ ਪਿਆ।
2022 ਦੇ ਵਿੱਚ ਪੰਜਾਬ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਉਸ ਸ਼੍ਰੀਮਾਨ ਦਾ
ਡਾਊਨ ਕਰ ਲਓ ਮਾਈਕ, ਫੇਸ ਤਾਂ ਦਿਖਦਾ ਨਹੀਂ ਪਿਆ। ਡਾਊਨ ਕਰ ਲਓ। ਫੇਸ ਨਹੀਂ ਦਿਖਦਾ ਉਹਨਾਂ ਫੇਸ ਨਹੀਂ ਦਿਖਦਾ ਪਿਆ, ਮਾਈਕ ਡਾਊਨ ਕਰ ਲਓ ਥੋੜਾ ਜਿਹਾ। ਨਿਊਜ਼ 18 ਦਾ ਤੂੰ ਫੜਿਆ ਸਾਲੇ, ਨਿਊਜ਼ 18 ਸੈਲਰੀ ਦਿੰਦਾ ਡੇਲੀ ਪੋਸਟ ਦਿੰਦਾ ਥੱਲੇ ਕਰ।
ਪੰਜਾਬ ਦੇ ਦਾਰੂ ਦੇ ਧੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ। ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ, ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਘਵ ਚੱਢਾ ਜੀ, ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਸਿੰਘ, ਵਿਜੇਂਦਰ ਜੀ ਜਿਹੜੇ ਜੈਨ ਸਾਹਿਬ, ਇਹਨਾਂ ਦੀ ਦੇਖ ਰੇਖ 'ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ ਦਾਰੂ ਦੇ ਧੰਦੇ ਦੇ ਅੰਦਰ 40% ਉਹਨਾਂ ਦਾ ਹਿੱਸਾ ਹੈਗਾ। ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨ੍ਹੇਵਾਹ ਲੁੱਟ ਪਾਈ ਹੈ ਦਿੱਲੀ ਦੇ ਅੰਦਰ, ਉੱਥੇ ਤਾਂ ਇਲਜ਼ਾਮ ਲੱਗੇ 100 ਕਰੋੜ ਰੁਪਏ ਦੇ, ਇੱਥੇ ਜਿਹੜੇ ਹੈ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲਿਆ, ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਹੈ, ਇੱਥੇ ਅੰਨ੍ਹੇਵਾਹ ਦਾਰੂ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਰੁਪਈਆ ਇਹਨਾਂ ਨੇ ਦਾਰੂ ਚੋਂ ਪੰਜਾਬ ਦਾ ਨੁਕਸਾਨ ਕੀਤਾ ਹੈ, ਜਿਹੜਾ ਕਹਿੰਦੇ ਸੀ 40,000 ਕਰੋੜ ਰੁਪਈਆ ਕੱਢਾਂਗੇ, 40,000 ਕਰੋੜ ਰੁਪਈਆ ਕੱਢਿਆ ਤਾਂ ਗਿਆ ਪੰਜਾਬ ਦੇ ਦਾਰੂ ਦੇ ਧੰਦੇ ਚੋਂ, ਪਰ ਉਹ ਸਾਰਾ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਸਾਹਿਬ ਤਾਈਂ ਪਹੁੰਚਿਆ। ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਹਾਂ ਅੱਜ ਇਲੈਕਸ਼ਨ ਕਮਿਸ਼ਨ ਨੂੰ, ਤਾਂ ਕਿ ਫੌਰੀ ਤੌਰ ਤੇ ਈਡੀ ਨੂੰ ਕਹਿ ਕੇ ਜਾਂਚ ਕੀਤੀ ਜਾਵੇ ਬਿਨਾਂ ਸਮਾਂ ਵਿਅਰਥ ਕੀਤੇ ਹੋਏ। ਇਹਨਾਂ ਦੇ ਜਿਨ੍ਹਾਂ ਨੇ ਜੇ ਸਬੂਤ ਇਹਨਾਂ ਨੇ ਖਤਮ ਕੀਤੇ ਹੈ, ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ, ਪਾਲਿਸੀ ਦੇ ਜੇ ਕਾਪੀਜ਼ ਹੈ ਉਹ ਕਾਬੂ ਕੀਤੀਆਂ ਜਾਣ ਤੇ ਉਹਨਾਂ ਅਫਸਰਾਂ ਨੂੰ, ਕਿਉਂਕਿ ਚਾਹੇ ਮਿਸਟਰ ਕੈਪ ਸਿਨਹਾ ਸੀਗੇ, ਚਾਹੇ ਵਰੁਣ ਰੁੰਜਮ ਜੀ ਸੀਗੇ, ਉਹਨਾਂ ਨੇ ਉੱਥੇ ਸਿਸੋਦੀਆ ਸਾਹਿਬ ਦੇ ਘਰੇ ਇਹਦੇ ਤੇ ਇਤਰਾਜ਼ ਕੀਤਾ ਸੀਗਾ ਤੇ ਇਤਰਾਜ਼ ਉਹਨਾਂ ਨੇ ਇਸ ਪਾਲਿਸੀ ਤੇ ਕੀਤਾ ਸੀ ਵੀ ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖਤਮ ਹੋ ਜਾਊਗਾ। ਚਾਹੇ ਆਮ ਆਦਮੀ ਪਾਰਟੀ ਨੂੰ ਇਹਦੇ ਵਿੱਚ ਬਟਕ ਹੋਊਗੀ, ਪੈਸੇ ਮਿਲਣਗੇ, ਪਰ ਪੰਜਾਬ ਦਾ ਇਹਦੇ ਵਿੱਚ ਨੁਕਸਾਨ, ਪੰਜਾਬ ਦੇ ਲੋਕਾਂ ਦੇ ਰੁਜ਼ਗਾਰ ਦਾ ਨੁਕਸਾਨ ਹੋਊਗਾ। ਉਹਨਾਂ ਨੂੰ ਓਵਰਰੂਲ ਕੀਤਾ ਗਿਆ ਤੇ ਉਹਨਾਂ ਸਾਰੇ ਉਸ ਜਿਹੜੀ ਏਜੰਸੀ ਦੀ ਜਾਂਚ ਚੱਲ ਰਹੀ ਹੈ, ਉਹਨੂੰ ਕੰਪਲੀਟ ਕਰਨ ਵਾਸਤੇ ਇੱਥੇ ਜੋ ਕੁਝ ਵੀ ਕਾਰਵਾਈ ਬਣਦੀ ਹੈ, ਚਾਹੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਜਿਹੜੇ ਜਿਹੜੇ ਇਸ ਮਿਲੀ ਭਗਤ ਚੋਰੀ ਦੇ ਅੰਦਰ, ਲੂਟ ਦੇ ਅੰਦਰ ਹਿੱਸਾ ਸੀਗਾ, ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਦੀ ਪੁੱਛਗਿੱਛ ਹੋ ਕੇ ਇਸ ਜਾਂਚ ਨੂੰ ਸਿਰੇ ਤੇ ਲਾਇਆ ਜਾਵੇ। ਅੱਜ ਅਸੀਂ ਬੇਨਤੀ ਕਰਨ ਇੱਥੇ ਆਏ।
ਜਾਖੜ ਸਾਹਿਬ, ਲਗਾਤਾਰ ਜ਼ਹਿਰੀਲੀ ਸ਼ਰਾਬ ਪੀ ਕੇ ਲਗਾਤਾਰ ਲੋਕ ਮਰ ਰਹੇ ਨੇ, ਆંકੜਾ ਲਗਾਤਾਰ ਵੱਧ ਰਿਹਾ।
ਨਾਲ ਹੀ एक मिनट, एक मिनट, मैं हिंदी में बता दूं।
ਹਾਂਜੀ।
एक मिनट, हिंदी
ਹਿੰਦੀ ਚ ਕਰ ਲਓ ਸਰ।
ओ
ਸਰ।
ਮਾਈਕ ਥੋੜਾ ਜਿਹਾ ਡਾਊਨ ਕਰ ਲਓ ਯਾਰ।
साथियों, आज पंजाब बीजेपी की तरफ से हमारा शीर्ष नेतृत्व, हमारे केंद्र के अंदर मंत्री आदरणीय सोम प्रकाश जी, हमारे पंजाब के पूर्व अध्यक्ष अश्विनी शर्मा जी, हमारे एमएलए जंगीलाल जी, गरेवाल साहब, सांपला जी व अन्य सभी आप साथी Election Commission, Chief Election Commission Delhi के पास सिब्बन जी के माध्यम से पंजाब की अंदर जिस तरह से दिल्ली में लूट हुई है, उसी पद्धति पे चलते हुए उसी दिल्ली लीकर पॉलिसी को लेके उसको इम्प्लीमेंट यहाँ किया गया है।
ਭਾਜੀ, ਨਿਊਜ਼ 18 ਥੱਲੇ ਕਰ ਲਓ ਯਾਰ, ਫੇਸ ਤਾਂ ਦਿਖਦਾ ਨਹੀਂ ਪਿਆ ਥੋੜਾ ਜਿਹਾ। ਉਹਨਾਂ ਫੇਸ ਤਾਂ ਦਿਖਣ ਤੋਂ ਉਹਨਾਂ ਦਾ। ਥੋੜਾ ਥੱਲੇ ਰੱਖ ਲਓ ਭਾਜੀ। ਤੂੰ ਉੱਪਰ ਕਰੀ ਜਾ ਹੁਣ, ਤੂੰ ਦੱਸਿਆ ਗੱਲ ਥੋੜਾ। face ਨਾ ਦੇਖਣ ਜੀ ਉਹਦਾ। ਥੋੜਾ ਡਾਊਨ, ਥੋੜਾ ਫੇਸ ਦਿਖਦਾ ਨਹੀਂ ਪਿਆ ਉਹਦਾ।
और यहाँ की लूट के ऊपर नकेल डालने के लिए ईडी से उनसे गुजारिश की है कि ईडी को हिदायत करें कि बिना देर कार्रवाई की जाए, इससे पहले कि यहाँ के मुख्यमंत्री निवास और मुख्यमंत्री सीएम पूल के अंदर जो कोठियां सुपर चीफ मिनिस्टर राघव चड्ढा जी या केजरीवाल साहब के दूसरे कारिंदे जो यहाँ पे पंजाब सरकार को चला रहे हैं, उनकी कोठियों में से जो भी सबूत जिसे सब खत्म करने का प्रयास किया जा रहा है, वो काबू किए जाएं। इसका जीता जागता उदाहरण है कि सीबीआई के पास जो रिपोर्ट इनिशियली गई थी, जिसके चलते इवेंचुअली ईडी ने कल परसों गिरफ्तार किया है केजरीवाल साहब को, उनके पास ये भी सबूत है कि 30 मई 2022 को सिसोदिया जी के यहाँ एक मीटिंग की गई, जिसके अंदर पंजाब के एक्साइज मिनिस्टर, जो कि पंजाब के फाइनेंस मिनिस्टर भी हैं, हरपाल चीमा जी, उनके साथ राघव चड्ढा जी, जो उस समय एमपी भी नहीं थे, और पंजाब के एक्साइज कमिश्नर और आला अधिकारी कैप सिन्हा जी, वरुण रूजम जी, उन सारों को उस मीटिंग में बुलाया गया।
वहां पे ऑफिसर्स के एतराज करने के बावजूद, क्योंकि पंजाब के एक्साइज डिपार्टमेंट के ऑफिसर्स ने स्पष्ट कहा कि इस नीति एक्साइज पॉलिसी को जो दिल्ली के मॉडल पे पंजाब में लागू करने की हिदायतें दी गई थी, उससे पंजाब में लोगों का रोजगार का नुकसान होगा, पंजाब की आय का नुकसान होगा, परंतु उनको ओवर रूल करके और वो पॉलिसी यहाँ इम्प्लीमेंट की गई है।
ਭਾਈ ਇੰਨਾ ਹੀ ਥੋੜਾ ਥੱਲੇ ਕਰ ਲਓ ਫੇਸ ਦੇ ਬਿਲਕੁਲ।
और इसी का जीता जागता सबूत है कि वो कंपनी जो कि दिल्ली के अंदर जिनकी वर्चुअल मोनोपोली है, ब्रिंडको नाम की एक कंपनी जिसके प्रोपराइटर मिस्टर ढल जेल के अंदर बैठे हैं दिल्ली में, सिसोदिया जी से भी पहले गिरफ्तार किया गए थे, उन्हीं के पास आज पंजाब के अंदर 40% शराब का, दारू का व्यापार आज उसी कंपनी के पास में है, जो इसके चक्कर में वो दिल्ली एक्साइज पॉलिसी के अंदर गिरफ्त में जेल में बैठे हैं। तो मैंने बेनती की है सिब्बन जी से, हमारे पंजाब के इलेक्शन कमिश्नर से, कि वो ईडी को हिदायत कर सकते हैं तो वो करें, अदरवाइज नेशनल जो हमारा इलेक्शन कमीशन ऑफ इंडिया है उनके मार्फत ईडी को हिदायत की जाए कि इस सारे धंधे को लूटा जाए, क्योंकि दिल्ली के अंदर तो सिर्फ 100 करोड़ रुपए का इल्जाम लगा है केजरीवाल साहब पे, और यहाँ पे केजरीवाल साहब की हिदायत पे पंजाब के अंदर हजारों करोड़ रुपए का यहाँ पे चूना पंजाब की जनता को मिला है, पंजाब के एक्सचेकर को लगा है, और वो पैसा सारा का सारा आम आदमी पार्टी की जेबों में गया है। और वो पैसा हमें अंदेशा है कि इस इलेक्शन के अंदर इस्तेमाल किया जाएगा। जेलों के अंदर जो माफिया बैठा है, लिकर माफिया बैठा है, वो इनकी शह के साथ इलेक्शन के अंदर शराब का इस्तेमाल होगा। और नकली शराब, ये विडंबना है कि खुद मुख्यमंत्री के हलके में आज कल परसों 2 दिन मिला के आज तक 21 मौतें हो चुकी हैं। ये जीता जागता सबूत है कि धंधा खुद सरकार के नाक के नीचे चल रहा है। वही इलाका हरपाल चीमा जी का है और वही इलाका पंजाब के कट्टर ईमानदार आम आदमी पार्टी सरकार के मुख्यमंत्री भगवंत मान जी का है। उसके ऊपर भगवंत मान जी आज कुछ बोल नहीं रहे, परंतु गाने गा रहे हैं, जश्न मना रहे हैं कि उन्हें आज अपने आप पूरी chief ministership, because he was just a de jure chief minister, not a de facto chief minister, super chief minister यहाँ पे राघव चड्ढा जी थे, जो कि भनक लगते ही यहाँ से नदारत हो गए हैं। और उसके साथ ही एक बेनती चाहे मैंने इनके सामने रखी है, ऑफिशियल तौर पे मेमोरेंडम में नहीं है, परंतु क्योंकि जो बात कल भी मैंने की थी और आज भी मैं फिर दोहरा रहा हूं कि आज जब सारा हिंदुस्तान शहीदों के, शहीद भगत सिंह, राजगुरु सुखदेव के उस अजीम शहादत को आज याद कर रहा है, नमन कर रहा है, वहीं पे मैं समझता हूं उन शहीदों को सही श्रद्धांजलि देश तभी दे पाएगा और पंजाब खास तौर पे से दे पाएगा जब पंजाब के लोग जागरूक होके जिस बात के लिए कुर्बानी दी थी शहीद भगत सिंह जी ने, उनके असूलों के ऊपर, उनके सिद्धांतों के ऊपर पहरा देंगे और बहरूपियों से बचेंगे, जो कि आज उनके नाम के ऊपर शराब जैसे धंधे में ना सिर्फ लोगों को मार रहे हैं, बल्कि पंजाब का सरमाया लूट रहे हैं, इनसे बचेंगे। धन्यवाद साहब।